ਜਿਹੜੀ ਮੱਝ ਗਾਂ ਦੁੱਧ ਘੱਟ ਕੱਢਦੀ ਆ, ਕਿਉਂ ਉਹ ਪਸ਼ੂ ਪੱਠੇ ਰੱਜ ਕੇ ਨਹੀਂ ਖਾਂਦਾ ਗਾ, ਉਹਦੇ ਵਾਸਤੇ ਇਹ ਫਾਰਮੂਲਾ ਲਿਖ ਲਿਓ ਜੀ। ਕਿਉਂ ਫਿਰ ਇਹਦੇ ਨਾਲ ਪਾਣੀ ਵੀ ਰੱਜ ਕੇ ਪੀਣ ਲੱਗ ਜੂਗਾ, ਪਾਣੀ ਰੱਜ ਕੇ ਪੀਊਗਾ ਤਾਂ ਤੇ ਦੁੱਧ ਵੀ ਆਟੋਮੈਟਿਕ ਵੱਧ ਕੱਢੂਗਾ। ਇਹ ਤਿੰਨ ਚੀਜ਼ਾਂ ਲਿਖ ਲਿਓ ਜੀ, ਠੀਕ ਹੈ ਜੀ। ਮੇਥੀ ਦਾਣਾ ਚਾਰ ਸੌ ਗ੍ਰਾਮ ਲੈ ਲੈਣਾ, ਇਹ ਤਵੇ ਤੇ ਭੁੰਨਣਾ ਆਪਾਂ। ਕਾਲਾ ਨਮਕ ਦੋ ਸੌ ਗ੍ਰਾਮ ਲੈ ਲੈਣਾ ਜੀ। ਸੁੱਕਾ ਆਂਵਲਾ ਪਾਊਡਰ ਲੈਣਾ ਦੋ ਸੌ ਗ੍ਰਾਮ। ਇਹ ਚਾਰ ਖੁਰਾਕਾਂ ਬਣਾ ਕੇ ਚਾਰ ਦਿਨ ਦੇ ਦਿਓ, ਠੀਕ ਹੈ ਜੀ। ਦੋ ਦਿਨ ਚ ਵੀ ਦੇ ਸਕਦੇ ਆ। ਤੁਹਾਡੇ ਪਸ਼ੂ ਨਾਲੇ ਤਾਂ ਪੱਠੇ ਰੱਜ ਖਾਊ, ਨਾਲੇ ਪਾਣੀ ਵੱਧ ਪੀਊਗਾ। ਜੇ ਪਾਣੀ ਵੱਧ ਪੀਣ ਲੱਗੇ ਤਾਂ ਫਿਰ ਦੁੱਧ ਆਟੋਮੈਟਿਕ ਹੀ ਵਧੂਗਾ, ਠੀਕ ਹੈ। ਉਹ ਪਸ਼ੂ ਪੱਠੇ ਸਹੀ ਹਾਜ਼ਮ ਨਹੀਂ ਕਰਦਾ ਹੁੰਦਾਗਾ। ਇਹ ਚੀਜ਼ਾਂ ਵਰਤ ਲਓ ਤੇ ਇਹਦੇ ਨਾਲ ਸਹੀ ਹੋ ਜਾਊਗਾ ਜੀ। ਸਤਿ ਸ਼੍ਰੀ ਅਕਾਲ ਜੀ ਵੀਰ ਜੀ ਸਾਰਿਆਂ ਨੂੰ। ਜਿਹੜੀ ਮੱਝ ਗਾਂ ਦੁੱਧ ਘੱਟ ਕੱਢਦੀ ਆ, ਕਿਉਂ ਉਹ ਪਸ਼ੂ ਪੱਠੇ ਰੱਜ ਕੇ ਨਹੀਂ ਖਾਂਦਾ ਗਾ, ਉਹਦੇ ਵਾਸਤੇ ਇਹ ਫਾਰਮੂਲਾ ਲਿਖ ਲਿਓ ਜੀ। ਕਿਉਂ ਫਿਰ ਇਹਦੇ ਨਾਲ ਪਾਣੀ ਵੀ ਰੱਜ ਕੇ ਪੀਣ ਲੱਗ ਜੂਗਾ, ਪਾਣੀ ਰੱਜ ਕੇ ਪੀਊਗਾ ਤਾਂ ਤੇ ਦੁੱਧ ਵੀ ਆਟੋਮੈਟਿਕ ਵੱਧ ਕੱਢੂਗਾ। ਇਹ ਤਿੰਨ ਚੀਜ਼ਾਂ ਲਿਖ ਲਿਓ ਜੀ, ਠੀਕ ਹੈ ਜੀ। ਮੇਥੀ ਦਾਣਾ ਚਾਰ ਸੌ ਗ੍ਰਾਮ ਲੈ ਲੈਣਾ, ਇਹ ਤਵੇ ਤੇ ਭੁੰਨਣਾ ਆਪਾਂ। ਕਾਲਾ ਨਮਕ ਦੋ ਸੌ ਗ੍ਰਾਮ ਲੈ ਲੈਣਾ ਜੀ। ਸੁੱਕਾ ਆਂਵਲਾ ਪਾਊਡਰ ਲੈਣਾ ਦੋ ਸੌ ਗ੍ਰਾਮ। ਇਹ ਚਾਰ ਖੁਰਾਕਾਂ ਬਣਾ ਕੇ ਚਾਰ ਦਿਨ ਦੇ ਦਿਓ, ਠੀਕ ਹੈ ਜੀ। ਦੋ ਦਿਨ ਚ ਵੀ ਦੇ ਸਕਦੇ ਆ। ਤੁਹਾਡੇ ਪਸ਼ੂ ਨਾਲੇ ਤਾਂ ਪੱਠੇ ਰੱਜ ਖਾਊ, ਨਾਲੇ ਪਾਣੀ ਵੱਧ ਪੀਊਗਾ। ਜੇ ਪਾਣੀ ਵੱਧ ਪੀਣ ਲੱਗੇ ਤਾਂ ਫਿਰ ਦੁੱਧ ਆਟੋਮੈਟਿਕ ਹੀ ਵਧੂਗਾ, ਠੀਕ ਹੈ। ਉਹ ਪਸ਼ੂ ਪੱਠੇ ਸਹੀ ਹਾਜ਼ਮ ਨਹੀਂ ਕਰਦਾ ਹੁੰਦਾਗਾ। ਇਹ ਚੀਜ਼ਾਂ ਵਰਤ ਲਓ ਤੇ ਇਹਦੇ ਨਾਲ ਸਹੀ ਹੋ ਜਾਊਗਾ ਜੀ। ਸਤਿ ਸ਼੍ਰੀ ਅਕਾਲ ਜੀ ਵੀਰ ਜੀ ਸਾਰਿਆਂ ਨੂੰ।